ਜੈ ਜਾਵੰਤੀ ਮਹੱਲਾ ਨਾਵਾਂ। ਰੇ ਮਨ ਕੌਣ ਗਤ ਹੋਏ ਹੈ ਤੇਰੀ। Guru Tegh Bahadur Sahib ji ਸੱਚੇ ਪਾਤਸ਼ਾਹ ਤੀਸਰੇ ਸ਼ਬਦ ਵਿੱਚ ਵੀ ਬਖਸ਼ਿਸ਼ ਕਰਦੇ ਨੇ, ਰੇ ਮਨ, ਐ ਮਨਾ, ਕੌਣ ਗਤ ਹੋਏ ਹੈ ਤੇਰੀ, ਤੇਰੀ ਕੀ ਹਾਲਤ ਹੋਵੇਗੀ, ਤੇਰਾ ਕੀ ਬਣੇਗਾ। ਇਹ ਜਗ ਮਹਿ ਰਾਮ ਨਾਮ ਸੋ ਤੋ ਨਹੀਂ ਸੁਣਿਓ ਕਾਨ। ਗੁਰੂ ਜੀ ਕਹਿੰਦੇ ਇਹ ਜਗ ਮਹਿ, ਇਸ ਜਗਤ ਮਹਿ ਵਿੱਚ, ਇਸ ਜਗਤ ਦੇ ਵਿੱਚ ਰਾਮ ਨਾਮ ਜੋ ਵਾਹਿਗੁਰੂ ਦਾ ਨਾਮ ਹੈ, ਸੋ ਤੋ ਨਹੀਂ ਸੁਣਿਓ ਕਾਨ, ਉਹ ਤੂੰ ਕੰਨਾਂ ਨਾਲ ਕਦੇ ਸੁਣਿਆ ਹੀ ਨਹੀਂ, ਕਦੇ ਪ੍ਰਮਾਤਮਾ ਦੇ ਨਾਮ ਨੂੰ ਆਪਣੇ ਕੰਨਾਂ ਦੁਆਰਾ ਸੁਣਿਆ ਹੀ ਨਹੀਂ ਭਾਈ ਤੂੰ। ਵਿਖਿਆ ਸਿਓ ਅਤ ਲੋਭਾਨ ਮਤ ਨਾਹਿਨ ਫੇਰੀ। ਵਿਕਾਰਾਂ ਦੇ ਵਿੱਚ, ਵਿਕਾਰਾਂ ਵਿਖਿਆ ਸਿਓ, ਵਿਕਾਰਾਂ ਦੇ ਨਾਲ ਅਤ ਲੋਭਾਨ, ਬਹੁਤਾ ਲੋਭਾਇਮਾਨ ਹੋ ਗਿਆ, ਬਹੁਤਾ ਤੂੰ ਲੋਭ ਕਰਨ ਲੱਗ ਪਿਆ, ਉਹਨਾਂ ਦੇ ਨਾਲ ਚਿੰਬੜੀ ਗਿਆ ਵਿਕਾਰਾਂ ਦੇ ਨਾਲ। ਮਤ ਨਾਹਿਨ ਫੇਰੀ, ਜਿਹੜੀ ਤੇਰੀ ਮੱਤ ਹੈ ਨਾ, ਨਾਹਿਨ ਨਹੀਂ ਫੇਰੀ, ਬਦਲੀ ਨਹੀਂ, ਭਾਵ ਕਿ ਇਹਨਾਂ ਵੱਲੋਂ ਆਪਣੀ ਮੱਤ ਨੂੰ ਦੂਰ ਹਟਾਇਆ ਹੀ ਨਹੀਂ, ਉਹਨੂੰ ਮੋੜਿਆ ਹੀ ਨਹੀਂ ਇਸ ਬੰਨਿਓ। ਰਹਾਉ, ਵਿਸ਼ਰਾਮ ਦੇ ਕੇ ਸੱਚੇ ਪਾਤਸ਼ਾਹ ਮਿਹਰ ਕਰਦੇ ਹਨ। ਮਾਨਸ ਕੋ ਜਨਮ ਲੀਨ, ਸਿਮਰਨ ਨਹਿ ਨਿਮਖ ਕੀਨ। ਭਲਿਆ ਤੂੰ ਮਨੁੱਖਾ ਜਨਮ ਲੈ ਲਿਆ, ਪਰਮਾਤਮਾ ਨੇ ਤੇਰੇ ਤੇ ਮਿਹਰ ਕਰ ਦਿੱਤੀ। ਫਿਰਤ ਫਿਰਤ ਬਹੁਤੇ ਯੁਗ ਹਾਰਿਓ ਮਾਨਸ ਦੇ ਲਈ। ਟੇਢੀਆਂ ਜੂਨਾਂ 'ਚ ਘੁੰਮਦਿਆਂ ਘੁੰਮਦਿਆਂ, ਜਨਮਦਿਆਂ ਮਰਦਿਆਂ ਵਾਹਿਗੁਰੂ ਨੂੰ ਤਰਸ ਆ ਗਿਆ, ਮਾਨਸ ਜਨਮ ਦੇ ਦਿੱਤਾ ਵਾਹਿਗੁਰੂ ਨੇ। ਭਾਈ ਕੋ ਸਿਮਰਨ ਕਰ ਲਾ, ਕੋ ਬੰਦਗੀ ਕਰ ਲਾ, ਕੋ ਭਗਤੀ ਕਰ ਲਾ। ਲੱਖ 84 ਜੂਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁਖ ਪਾਏਗਾ। ਇਹ ਭਾਈ ਮਾਨਸ ਜਨਮ ਮਿਲਿਆ ਹੈ, ਵਾਰ-ਵਾਰ ਨਹੀਂ ਮਿਲੇਗਾ। ਤੇ ਮਨੁੱਖਾ ਜਨਮ ਦੇ ਵਿੱਚ ਕੋਈ ਭਜਨ ਬੰਦਗੀ, ਕੋਈ ਪਰਉਪਕਾਰ, ਕੋਈ ਸਤ ਸੰਗਤ ਸੇਵਾ ਕਰ ਲਾ, ਤੇਰਾ ਭਲਾ ਹੋ ਜਾਏਗਾ ਭਾਈ। ਤੇ ਸੱਚੇ ਪਾਤਸ਼ਾਹ ਕਹਿੰਦੇ ਮਾਨਸ ਕੋ ਜਨਮ ਲੀਨ, ਭਾਈ ਤੂੰ ਮਨੁੱਖਾ ਜਨਮ ਲੈ ਲਿਆ। ਸਿਮਰਨ ਨੈ ਨਿਮਖ ਕੀਨ, ਇੱਕ ਨਿਮਖ ਮਾਤਰ ਵਾਸਤੇ ਵੀ ਸਿਮਰਨ ਨਹੀਂ ਕੀਤਾ। ਰਾਮਕਲੀ ਰਾਗ ਵਿੱਚ ਆਪਾਂ ਪੜ੍ਹ ਆਏ ਹਾਂ ਪਿੱਛੇ ਕਿ ਭਾਈ ਜਿਹੜਾ ਵਾਹਿਗੁਰੂ ਦਾ ਨਾਮ ਹੈ ਨਾ, ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਰਾਮ ਨਾਮ ਨਰ ਨਿਸ ਬਾਸਰ ਮਹਿ ਨਿਮਖ ਏਕ ਉਰ ਧਾਰੈ। ਰਾਮ ਨਾਮ ਨਰ ਗੁਰੂ ਜੀ ਕਹਿੰਦੇ ਹਨ ਕਿ ਰਾਮ ਦਾ ਜਿਹੜਾ ਨਾਮ ਹੈ ਨਾ, ਰਾਮ ਨਾਮ ਨਰ ਨਿਸ ਬਾਸਰ ਮੈਂ, ਦਿਨ ਤੇ ਰਾਤ 24 ਘੰਟਿਆਂ ਵਿੱਚ, ਸਤਸੰਗੀ 8 ਪਹਿਰਾਂ ਦੇ ਵਿੱਚ, ਰਾਮ ਨਾਮ ਨਰ ਨਿਸ ਬਾਸਰ ਮੈਂ ਨਿਮਖ ਏਕ ਉਰ ਧਾਰੈ। ਇੰਨੀ ਛੋੜ ਦਿੱਤੀ ਮਹਾਰਾਜ ਨੇ ਕਿ 24 ਘੰਟਿਆਂ ਵਿੱਚ 8 ਪਹਿਰਾਂ ਵਿੱਚ ਕਿਤੇ ਇੱਕ ਨਿਮਖ ਮਾਤਰ ਵੀ ਕਿਤੇ ਤੂੰ ਮਾਰ ਵਾਹਿਗੁਰੂ ਦੇ ਨਾਮ ਨਾਲ ਜੁੜ ਜੇ ਨਾ ਅੰਦਰੋਂ। ਜਮ ਕੋ ਤਰਾਸ ਮਿਟੇ ਤੇ ਨਾਨਕ ਆਪਣੋ ਜਨਮ ਸਵਾਰੈ। ਭਾਈ ਜਮਾਂ ਦਾ ਡਰ ਤੇਰਾ ਮੁੱਕ ਜੇਗਾ, ਤੇਰਾ ਜਨਮ ਜਿਹੜਾ ਸੌਰ ਜੇਗਾ, ਮਨੁੱਖਾ ਜਨਮ ਸਫਲ ਹੋ ਜਾਏਗਾ। ਜੇ ਤੂੰ 24 ਘੰਟਿਆਂ ਦੇ ਵਿੱਚ 1 ਮਿੰਟ ਕੀ 1 ਸੈਕਿੰਡ ਅੱਖ ਖੋਲ੍ਹਣ ਤੇ ਮੀਟਣ ਜਿੰਨਾ ਸਮਾਂ, ਇੰਨਾ ਸਮਾਂ ਹੀ ਕਿਤੇ ਵਾਹਿਗੁਰੂ ਤੂੰ ਮਨ 'ਚ ਵਸਾ ਲੈ ਨਾ, ਤੂੰ ਤਰ ਜਾਏਗਾ ਮਿੱਤਰਾ। ਇੰਨੀ ਗੁਰੂ ਨੇ ਕਿਰਪਾ ਕੀਤੀ ਹੈ। ਤੇ ਗੁਰੂ ਜੀ ਕਹਿੰਦੇ ਭਲਿਆ ਤੂੰ ਤਾਂ ਬਿਲਕੁਲ ਵਾਹਿਗੁਰੂ ਨੂੰ ਸਿਮਰਿਆ ਹੀ ਨਹੀਂ। ਸਿਮਰਨ ਨਹਿ ਨਿਮਖ ਕੀਨ, ਇੱਕ ਨਿਮਖ ਵੀ 24 ਘੰਟਿਆਂ ਦੇ ਵਿੱਚੋਂ ਤੂੰ ਰੱਬ ਦੇ ਨਾਲ ਜੁੜਿਆ ਹੀ ਨਹੀਂ। ਦਾਰਾ ਸੁਖ ਭਇਓ ਦੀਨ ਪਗੋ ਪਰੀ ਬੇਰੀ। ਦਾਰਾ ਕਹਿੰਦੇ ਇਸਤਰੀ, ਸੁੱਖ ਜਿਹੜੇ ਇਸਤਰੀ ਦੇ ਸੁੱਖ ਨੇ, ਭਇਓ ਦੀਨ, ਉਹਨਾਂ ਦੇ ਵਿੱਚ ਹੀ ਤੂੰ ਦੀਨ ਹੋ ਗਿਆ, ਨਿਮਾਣਾ ਹੋ ਗਿਆ, ਫਸ ਗਿਆ, ਮੋਹ ਦੇ ਵਿੱਚ ਹੀ ਫਸ ਗਿਆ ਤੂੰ। ਪਗੋ ਪਰੀ ਬੇਰੀ, ਪਗੋ ਇਹਦੇ ਪਗ ਪੋਲਾ ਪਾੜ ਹੈ, ਪਗੋ, ਪਗੋ ਕਹਿੰਦੇ ਪੈਰ, ਪੈਰਾਂ ਦੇ ਵਿੱਚ ਤੇਰੇ ਪਰੀ ਬੇਰੀ, ਮੋਹ ਦੀ ਬੇੜੀ ਪੈ ਗਈ ਭਲਿਆ। ਰੋਜ਼ ਆਪਾਂ ਪੜ੍ਹਦੇ ਪੰਕ ਜੋ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈ ਡੁੱਬੀ ਅਲੇ। ਕਹਿੰਦੇ ਮੋਹ ਦਾ ਐਸਾ ਚਿੱਕੜ ਹੈ, ਪੰਕ ਜੋ, ਪੰਕ ਕਹਿੰਦੇ ਚਿੱਕੜ, ਜੋ ਇਹ ਜਿਹੜਾ ਚਿੱਕੜ ਹੈ, ਸੰਪਰਦਾਈ ਮਹਾਂਪੁਰਸ਼ ਇਹ ਪਾਠ ਕਰਦੇ ਪੰਕ ਵੱਖਰਾ ਤੇ ਜੋ ਵੱਖਰਾ। ਤੇ ਕਈ ਵਿਦਵਾਨ ਪੰਕਜ ਪਾਠ ਇਕੱਠਾ ਕਰਦੇ, ਉਹ ਪੰਕਜ ਚਿੱਕੜ ਨੂੰ ਕਹਿੰਦੇ ਨੇ। ਆਪਾਂ ਕਹਿੰਦੇ ਪੰਕ ਚਿੱਕੜ ਤੇ ਜੋ ਜਿਹੜਾ ਇਹ ਚਿੱਕੜ ਮੋਹ ਰੂਪੀ, ਪੰਕ ਜੋ ਮੋਹ ਪਗ ਨਹੀਂ ਚਾਲੇ। ਗੁਰੂ ਜੀ ਕਹਿੰਦੇ ਇੱਕ ਪੈਰ ਵੀ ਜੀਵ ਇਸ ਚਿੱਕੜ 'ਚ ਗਾਂਹ ਚੱਲ ਨਹੀਂ ਸਕਦਾ। ਹਮ ਦੇਖਾ ਤੈ ਡੁੱਬੀ ਅਲੇ, ਅਸੀਂ ਵੇਖਿਆ ਮੋਹ ਦੇ ਚਿੱਕੜ 'ਚ ਡੁੱਬ ਡੁੱਬ ਕੇ ਜੀਵ ਮਰਦੇ। ਇਹ ਮੋਹ ਵੀ ਇੱਕ ਚਿੱਕੜ ਹੀ ਆ ਪਿਆਰਿਓ। ਤੇ ਸਤਿਗੁਰ ਫਰਮਾਨ ਕਰਦੇ ਪਗੋ ਪਰੀ ਬੇਰੀ, ਤੇਰੇ ਪੈਰਾਂ ਦੇ ਵਿੱਚ ਮੋਹ ਦੀ ਬੇੜੀ ਪੈ ਗਈ ਭਲਿਆ। ਨਾਨਕ ਜਨ ਕਹੇ ਪੁਕਾਰ, ਸੁਪਨੇ ਜਿਉ ਜਗ ਪਸਾਰ। Guru Tegh Bahadur Sahib ji ਫਰਮਾਉਂਦੇ ਨੇ, ਮੈਂ ਦਾਸ ਨਾਨਕ ਕਹੇ ਪੁਕਾਰ, ਪੁਕਾਰ ਪੁਕਾਰ ਕੇ ਤੁਹਾਨੂੰ ਕਹਿ ਰਿਹਾ, ਸੁਪਨੇ ਜੋ ਜਗ ਪਸਾਰ, ਜਿਹੜਾ ਇਹ ਜਗਤ ਦਾ ਪਸਾਰਾ ਹੈ ਨਾ, ਜੋ ਕੁਛ ਵੇਖ ਰਹੇ ਆਪਾਂ ਪਸਾਰਾ, ਇਹ ਸੁਪਨੇ ਵਰਗਾ ਹੈ ਭਾਈ। ਸਿਮਰਤ ਨਹਿ ਕਿਉ ਮੁਰਾਰ, ਮਾਇਆ ਜਾ ਕੀ ਚੇਰੀ। ਸਿਮਰਤ ਨਹਿ ਕਿਉ ਮੁਰਾਰ, ਕਿਉਂ ਨਹੀਂ ਸਿਮਰਦਾ ਮੁਰਾਰੀ ਨੂੰ? ਮੁਰਾਰੀ ਭਾਵ ਮੁਰ ਨਾਮ ਦੇ ਦੈਂਤ ਨੂੰ ਮਾਰਨ ਵਾਲਾ ਵਾਹਿਗੁਰੂ, ਉਹਨੂੰ ਕਿਉਂ ਨਹੀਂ ਸਿਮਰਦਾ, ਉਹਨੂੰ ਕਿਉਂ ਨਹੀਂ ਯਾਦ ਕਰਦਾ ਭਾਈ? ਮਾਇਆ ਜਾ ਕੀ ਚੇਰੀ, ਇਹ ਜਿੰਨੀ ਜਗਤ ਦੀ ਮਾਇਆ ਹੈ ਉਸ ਪਰਮਾਤਮਾ ਦੀ ਚੇਰੀ ਹੈ। ਏਕਾ ਮਾਈ ਜੁਗਤ ਵਿਆਈ, ਇਹ ਪਾਠ ਵਿਆਈ ਹੈ, ਵਿਆਹੀ ਨਹੀਂ, ਵਿਆਈ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਮਾਣ। ਮਾਇਆ, ਏਕਾ ਮਾਈ ਕੀ ਸਤਸੰਗਿਓ ਮਾਇਆ। ਮਾਇਆ ਕੀ ਹੈ? ਪਰਮਾਤਮਾ ਜੀ, ਵਾਹਿਗੁਰੂ ਜੀ, ਪਰਮਾਤਮਾ ਜੀ ਇੱਕ ਸੀ, ਇਕੱਲੇ ਸੀ। ਅਰਬਦ ਨਰਬਦ ਧੁੰਦੂਕਾਰਾ, ਆਂਦੇ ਅਰਬਾਂ ਖਰਬਾਂ ਸਾਲ ਧੁੰਦ ਹੀ ਧੁੰਦ ਸੀ। 36 ਯੁਗ ਯੋਗ ਬਾਰਾ, 36 ਯੁਗ ਸੱਚੇ ਪਾਤਸ਼ਾਹ ਨੇ ਦੇਖਿਆ ਅੰਧਕਾਰ ਹੀ ਅੰਧਕਾਰ ਸੀ, ਧੁੰਦ ਹੀ ਧੁੰਦ ਸੀ। ਪਰਮਾਤਮਾ ਜੀ ਇਕੱਲੇ ਸੀ। ਮਨ 'ਚ ਖਿਆਲ ਆ ਗਿਆ, ਮਾਇਆ ਫੁਰੀ ਮਨ 'ਚ, ਮੈਂ ਇੱਕ ਤੋਂ ਅਨੇਕ ਹੋ ਜਾਵਾਂ, ਇੱਕ ਤੋਂ ਮੈਂ ਅਨੇਕ ਹੋ ਜਾਵਾਂ। ਇਹ ਮਾਇਆ ਹੈ। ਇਹਨਾਂ ਫੁਰਨਾ ਫੁਰਨ ਦੇ ਨਾਲ ਹੀ ਪਰਮਾਤਮਾ ਜੀ ਨੇ, ਵਾਹਿਗੁਰੂ ਜੀ ਨੇ ਓੰਕਾਰ ਬਚਨ ਕਿਹਾ, ਸਾਰੀ ਸ੍ਰਿਸ਼ਟੀ ਸਾਜ ਦਿੱਤੀ। ਓੰਕਾਰ ਉਤਪਾਤੀ ਕੀਆ ਦਿਨਸ ਸਭ ਰਾਤੀ, ਮਨ ਤਿੰਨ ਤ੍ਰਿਭੁਵਨ ਪਾਣੀ, ਚਾਰ ਵੇਦ ਚਾਰੈ ਖਾਣੀ, ਏਕ ਕਵਾਵੈ ਤੇ ਸਭ ਹੋਆ। ਏਕ ਕਵਾਵੈ, ਜਿਹਨੂੰ ਜਪਜੀ ਸਾਹਿਬ ਵਿੱਚ ਆਪਾਂ ਪੜ੍ਹਦੇ ਹਾਂ, ਇੱਕ ਕੀਤਾ ਪਸਾਓ ਏਕੋ ਕਵਾਓ। ਮਾਝੇ ਵਿੱਚ ਅਸੀਂ ਜਦੋਂ ਬੋਲਦੇ ਨਾ, ਆਪਾਂ ਕਹਿੰਦੇ ਫਲਾਣਾ ਬੰਦਾ ਮੈਨੂੰ ਕਵਾਉਂਦਾ ਨਹੀਂ, ਉਹ ਮੈਨੂੰ ਕਵਾਉਣੋਂ ਵੜ ਗਿਆ। ਕਈ ਕਹਿੰਦੇ ਬੁਲਾਉਣੋਂ ਵੜ ਗਿਆ। ਮਾਝੇ 'ਚ ਆਪਾਂ ਕਹਿੰਦੇ ਮੈਨੂੰ ਕਵਾਉਣੋਂ ਵੜ ਗਿਆ। ਉਹੀ ਲਿਖਿਆ ਮਹਾਰਾਜ ਨੇ, ਕੀਤਾ ਪਸਾਓ ਏਕੋ ਕਵਾਓ। ਇੱਕ ਹੀ ਬਚਨ ਦੇ ਨਾਲ ਸੱਚੇ ਪਾਤਸ਼ਾਹ ਨੇ ਸਾਰੀ ਸ੍ਰਿਸ਼ਟੀ ਰਚ ਦਿੱਤੀ। ਸੋ ਉਹ ਮਾਇਆ ਹੈ ਜਿਹੜਾ ਉਹ ਇੱਕ ਸੈਕਿੰਡ ਬਾਅਦ ਤੇ ਵਾਹਿਗੁਰੂ ਜੀ ਦੇ ਅੰਦਰ ਫੁਰਨਾ ਆਇਆ, ਖਿਆਲ ਆਇਆ, ਮਾਇਆ ਆਈ, ਮੈਂ ਇੱਕ ਤੋਂ ਅਨੇਕ ਹੋ ਜਾਵਾਂ। ਉੱਥੋਂ ਹੀ ਸ੍ਰਿਸ਼ਟੀ ਸਾਜ ਦਿੱਤੀ ਵਾਹਿਗੁਰੂ ਨੇ। ਸੋ ਗੁਰੂ ਜੀ ਮਿਹਰ ਕਰਦੇ ਸੱਚੇ ਪਾਤਸ਼ਾਹ ਜੀ ਕਿ ਜਿਹੜਾ ਜਗਤ ਦਾ ਪਸਾਰਾ ਸੀ ਭਾਈ, ਸਿਮਰਤ ਨੇ ਕਿਉਂ ਮੁਰਾਰ, ਇਹ ਚ ਫਸ ਕੇ ਜਿਹੜਾ ਮੁਰਾਰ ਵਾਹਿਗੁਰੂ ਹੈ ਨਾ ਪਰਮਾਤਮਾ, ਉਹਨੂੰ ਕਿਉਂ ਨਹੀਂ ਸਿਮਰਦਾ? ਮਾਇਆ ਜਾ ਕੀ ਚੇਰੀ, ਚੇਰੀ ਕਹਿੰਦੇ ਚੇਲੀ, ਸੇਵਕ। ਜਿਸ ਵਾਹਿਗੁਰੂ ਜੀ ਦੀ ਇਹ ਸਾਰੀ ਮਾਇਆ ਉਹਦੀ ਚੇਲੀ ਹੈ, ਉਹਦੀ ਸੇਵਕ ਹੈ, ਉਹਨੂੰ ਕਿਉਂ ਨਹੀਂ ਯਾਦ ਕਰਦਾ ਭਾਈ? ਚੇਲੀ ਦੇ ਨਾਲ ਜੁੜ ਗਿਆ ਤੇ ਜਿਹਨੇ ਇਹ ਮਾਇਆ ਪੈਦਾ ਕੀਤੀ ਉਹਨੂੰ ਭੁੱਲ ਹੀ ਗਿਆ।